ਗੁਰਬਾਣੀ ਕੀਰਤਨ ਦੁਆਰਾ ਸਾਨੂੰ ਨਿਹਾਲ ਕਰ ਰਹੇ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ ਰਤਨ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸੱਚਖੰਡ ਦੇ ਵਿੱਚ ਬੈਠੇ ਹਾਂ ਆਪਾਂ ਸਾਰੇ, ਕਿਉਂਕਿ ਜਦੋਂ ਅੰਦਰੋਂ ਗਾਉਣਾ ਉਹਦਾ ਬਹੁਤ ਫਰਕ ਪੈਂਦਾ। ਉੱਪਰੋਂ ਉੱਪਰੋਂ ਤਾਂ ਮੇਰੇ ਵਰਗੇ ਸਾਰੇ ਗਾਉਂਦੇ ਆ, ਪਰ ਜਦ ਦਿਲ ਚੋਂ ਗਾਉਣਾ ਨਾ ਸਤਿਗੁਰ ਦੀ ਬਾਣੀ, ਉਹਦਾ ਵੱਖਰਾ ਹੀ ਆ। ਇਸੇ ਤਰ੍ਹਾਂ ਹੀ ਸਾਡੇ ਸਤਿਕਾਰਯੋਗ ਜਿਹੜੇ ਪ੍ਰੇਮ ਦੀ ਮੂਰਤ ਹੈ ਤੇ ਜਿਨ੍ਹਾਂ ਨੂੰ ਸੁਣਨ ਨੂੰ ਵੀ ਦੁਨੀਆ ਤਰਸਦੀ ਹੈ, ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਮਨਵੀਰ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਨੇ ਗੁਰਬਾਣੀ ਕੀਰਤਨ ਦੁਆਰਾ ਸਾਨੂੰ ਨਿਹਾਲ ਕਰਨਾ ਹੈ। ਜਿੱਥੇ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਆ, ਥੋੜਾ ਜਿਹਾ ਗੁਣ ਵੀ ਆ ਜੇ ਨਾ ਬੰਦੇ ਦੇ ਮਨ 'ਚ ਹੰਕਾਰ ਆ ਜਾਂਦਾ। ਪਰ ਮੈਂ ਮਹਾਂਪੁਰਖਾਂ ਨੂੰ ਦੇਖਦਾ ਸੰਤ ਬਾਬਾ ਮਨਵੀਰ ਸਿੰਘ ਨੂੰ, ਤੇ ਇੰਨੀ ਨਿਮਰਤਾ ਤੇ ਸਤਿਗੁਰ ਦੀ ਅਪਾਰ ਬਖਸ਼ਿਸ਼ ਹੈ, ਤੇ ਜਿਨ੍ਹਾਂ ਨੇ ਸਤਿਗੁਰ ਦੇ ਗੁਣ ਗਾਉਣੇ ਆ, ਅਸੀਂ ਵੀ ਗੁਣ ਸਤਿਗੁਰ ਦੇ ਸਰਵਣ ਕਰਨੇ ਆ। ਸਤਿਗੁਰ ਬਾਣੀ 'ਚ ਕਹਿੰਦੇ ਨੇ, ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਇੱਕ ਜੱਗ ਦਾ ਫਲ ਨਹੀਂ, ਸੌ ਦਾ ਨਹੀਂ, ਕਰੋੜਾਂ ਜੱਗਾਂ ਦਾ ਫਲ ਮਿਲ ਜਾਣਾ ਜੇ ਕਿਤੇ ਰੱਬ ਦੇ ਗੁਣ ਗਾ ਲੇ ਜਾਂ ਸਰਵਣ ਕਰ ਲੇ। ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਏਡਾ ਵੱਡਾ ਸਤਿਗੁਰ ਜੀ ਵਰ ਦਿੰਦੇ ਨੇ ਆਪਣੇ ਸਿੱਖ ਨੂੰ, ਕਿਤੇ ਸ਼ਰਧਾ ਭਾਵਨਾ ਦੇ ਨਾਲ ਸੁਣੇ ਜਾਣ। ਇਹ ਮਹਾਂਪੁਰਖਾਂ ਦੀ ਅਪਾਰ ਬਖਸ਼ਿਸ਼ ਹੈ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਵੱਲੋਂ ਸ਼ੁਰੂ ਕੀਤੇ ਗਏ ਮਹਾਨ ਸਾਲਾਨਾ ਇਕੋਤਰੀ ਸਮਾਗਮ, ਜਿਸ ਨੂੰ ਅੱਗੇ ਤੋਰਦਿਆਂ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਸ ਸਾਲ ਦਾ ਇਹ ਸਮਾਗਮ ਧੰਨ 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 ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਏ ਇਸ ਸਾਲ ਮਹਾਨ ਸਾਲਾਨਾ ਇਕੋਤਰੀ ਸਮਾਗਮ, ਜਿਸ ਵਿੱਚ ਆਪ ਸੰਗਤਾਂ ਹਾਜ਼ਰੀ ਭਰ ਰਹੇ ਹੋ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚ ਰਹੀਆਂ ਨੇ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ। ਆਓ ਜੀ ਪ੍ਰੇਮ ਨਾਲ ਗੁਰਬਾਣੀ ਕੀਰਤਨ ਸਰਵਣ ਕਰੀਏ, ਫਿਰ ਉਸੇ ਲੜੀ ਦੇ ਤਹਿਤ ਸਤਿਗੁਰ ਦੇ ਚਰਨਾਂ ਦੇ ਨਾਲ ਜੁੜ ਜਾਈਏ। ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਜੀ, ਸ਼੍ਰੀਮਾਨ ਸੰਤ ਬਾਬਾ ਮਨਵੀਰ ਸਿੰਘ ਜੀ ਨਾਨਕਸਰ ਵਾਲੇ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।